ਸਰਕਾਰ ਹਾਏ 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 ਵਾਡੀ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ ਮੁੱਖ ਮੰਤਰੀ ਮੌਕੇ ਤੇ ਬਣੇ ਭਗਵਾਨ ਸਿੰਘ ਮਾਨ ਜੀ ਨੇ ਸਾਨੂੰ ਨਾਲ ਇੱਕ ਵਾਅਦਾ ਕੀਤਾ ਵੀ ਜਦੋਂ ਸਾਡਾ ਆਰਾ ਪੈਨਸ਼ਨ ਨੂੰ ਪਹਿਲਾ ਕੋਰੋਨਾ ਵਲੰਟੀਅਰਾਂ ਨੂੰ ਬਹਾਲ ਕਰਨ ਦੇ ਚੱਲੂ ਉਹਨਾਂ ਨੇ ਵੀ ਸਾਡੀ ਸਾਰ ਨਹੀਂ ਲਈ ਸਰਕਾਰ ਮੁਤਾਬਕ ਜਿਵੇਂ ਤੁਹਾਨੂੰ ਪਤਾ ਹੈ ਕਿ ਹੁਣੇ ਮਾਨ ਸਾਹਿਬ ਨੇ ਕੁਝ ਮਹੀਨੇ ਪਹਿਲਾਂ ਬਿਆਨ ਦਿੱਤਾ ਸੀ ਵੀ ਕਰੋਨਾ ਵਲੰਟੀਅਰ ਨੂੰ ਸਿਰਫ ਜੁਆਇਨਿੰਗ ਲੈਟਰ ਹੀ ਦੇਣੇ ਆ ਵੈਲ ਟ੍ਰੇਨਰ ਨੇ ਇਹ ਤੁਸੀਂ ਵੀ ਸੁਣਿਆ ਹੋਊਗਾ ਉਹਨਾਂ ਨੇ ਕਰੋਨਾ ਵਾਰੀਅਰ ਨੂੰ ਜੋਬ ਦੇਣ ਦੀ ਗੱਲ ਕੀਤੀ ਸੀ ਵੀ ਵੈਲ ਟ੍ਰੇਨ ਹੋਣ ਦੇ ਬਾਵਜੂਦ ਵੀ ਸਾਨੂੰ ਕੋਈ ਜੁਆਇਨਿੰਗ ਲੈਟਰ ਨਹੀਂ ਦੇ ਰਹੇ ਕੋਈ ਸਾਨੂੰ ਇਹ ਨਹੀਂ ਦੱਸ ਰਹੇ ਹੈਗੇ ਕਿ ਤੁਹਾਡੀ ਕਦੋਂ ਤੱਕ ਜੁਆਇਨਿੰਗ ਹੋਊਗੀ ਕਦੋਂ ਨਹੀਂ ਹੋਊਗੀ ਮੁਤਾਬਕ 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 ਹੋਰ ਵੀ ਚੌਂਕਰੇ ਜਿਹੜੇ ਪਟਾਰਾ ਚੌਕ ਹੈ ਇਸ ਤਰ੍ਹਾਂਦਰ ਨੰਬਰ ਦਰਸ਼ਿਤ ਕੀਤਾ ਬਲਵੀਰ ਜੀ ਦੀ ਕੋਠੀ ਹੈ ਜੇ ਕੈਪਟਨ ਸਾਹਿਬ ਦੀ ਕੋਠੀ ਨੂੰ ਅਸੀਂ ਘਰੋਂ ਉਤਾਰਦੇ ਹਾਂ ਪਰ ਸਾਡੀ ਅਜ ਤੱਕ ਕਿਸੇ ਨੇ ਸਾਰ ਨਹੀਂ ਲਈ ਮੁੱਖ ਮੰਤਰੀ ਮੌਕੇ ਤੇ ਬਣੇ ਭਗਵਤ ਸਿੰਘ ਮਾਨ ਜੀ ਨੇ ਸਾਨੂੰ ਨਾਲ ਇੱਕ ਵਾਦਾ ਕੀਤਾ ਵੀ ਜਦੋਂ ਸਾਡਾ ਹਾਰਾ ਪੈਨ ਚੱਲੂ ਪੈਣਾ ਕਰੋਨਾ ਵਲੰਟੀਅਰਾਂ ਨੂੰ ਬਹਾਲ ਕਰਨ ਦੇ ਚੱਲੂ ਉਹਨਾਂ ਨੇ ਵੀ ਸਾਡੀ ਸਾਰ ਨਹੀਂ ਲਈ ਪਿਛਲੀ ਦੀਵਾਲੀ ਨੂੰ ਸਾਡੇ ਨਾਲ ਵਾਅਦਾ ਕੀਤਾ ਪਿਛਲੇ ਵਾਰ ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ ਤੁਹਾਨੂੰ ਮੁੜ ਬਹਾਲ ਕਰਾਂਗੇ ਉਸ ਗੱਲ ਤੇ ਵੀ ਗੌਰ ਨਹੀਂ ਕੀਤੀ ਗਈ ਅੱਜ ਦੁਬਾਰਾ ਫੇਰ ਦੀਵਾਲੀ ਆਉਣ ਨੂੰ ਤਿਆਰ ਆ 15 ਅਗਸਤ ਨਿਕਲ ਚੁੱਕੀ ਆ ਅਸੀਂ ਸਰਕਾਰ ਨੂੰ ਇਸ ਗੱਲ ਦੀ ਇੰਟੀਮੀਸ਼ਨ ਦੇਣਾ ਚਾਹੁੰਦੇ ਆ ਵੀ ਜੇਕਰ ਸਾਡੀ ਇਹ ਜਲਦ ਮੰਗ ਨਾਮ ਨਹੀਂ ਗਈ ਕਿਉਂਕਿ ਅਸੀਂ ਜਾਇਦ ਕੰਮ ਕੀਤਾ ਜਾਇਦ ਜਿਹੜੀ ਮੰਗ ਆ ਸਾਡੇ ਅਸੀਂ ਮੰਨ ਰਹੇ ਆ ਵੀ ਸਾਨੂੰ ਬਹਾਲ ਕੀਤਾ ਜਾਵੇ ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰ ਰਹੇ ਵੀ ਅਸੀਂ ਬਹੁਤ ਸਾਰਾ ਕੋਈ ਇਸ ਤਰ੍ਹਾਂ ਦੀ ਗੱਲ ਪੁੱਛੀ ਮੰਗਦੇ ਆ ਵੀ ਜਿਹੜੀ ਸਰਕਾਰ ਦੇ ਨਾ ਸਕੇ ਅਸੀਂ ਸਿਰਫ ਮੋੜ ਬਹਾਲ ਲਈ ਦੀ ਗੱਲ ਕਰ ਰਹੇ ਆ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਚੋਣਾ ਹੋਰੀਆਂ ਨੇ ਜਾਂ ਜਿਵੇਂ ਨੀ ਚੋਣਾ ਹੋਰੀਆਂ ਕਿਸ ਤਰ੍ਹਾਂ ਦੇ ਵਿੱਚ ਤੇ ਯਾਪਰ ਨਾਲਾ ਦੇ ਵਿੱਚ ਅਸੀਂ ਉੱਥੇ ਜਾ ਕੇ ਪ੍ਰਚਾਰ ਕਰਾਂਗੇ ਤੇ ਇਹਨਾਂ ਦਾ ਕਿਹਾਉ ਕਰਾਂਗੇ ਤੇ ਮੋੜ ਪ੍ਰਦਰਸ਼ਨ ਇਸ ਤਰ੍ਹਾਂ ਦਾ ਕਰਾਂਗੇ ਵੀ ਜਿਹਦੇ ਵਿੱਚ ਜਿਹੜਾ ਹਾਨੀ ਪਹੁੰਚੂਗੀ ਜਾ ਕੇ ਸਾਨੂੰ ਪਹੁੰਚੂ ਜੇ ਸਰਕਾਰ ਨੂੰ ਬਣ ਚੁਗੀ ਉਹਦੀ ਜਿਹੜੀ ਪਰਵਾਹੀ ਆ ਉਹ ਮੋੜ ਮਾਨ ਸਰਕਾਰ ਕਰੇਗੀ ਤੇ ਪਿੱਛੇ ਜੀ ਭਗਵੰਦ ਮਾਨ ਨੇ ਕਿਹਾ ਸਾਨੂੰ ਨੌਕਰੀਆਂ ਤੇ ਰੱਖਿਆ ਜਾ ਰਿਹਾ ਹੈ ਕੀ ਬਿਆਨ ਆਇਆ ਸੀ ਸਰ ਪਿਆਨ ਪਹਿਲਾ 15 ਅਗਸਤ ਤੋਂ 2023 ਦੇ ਵਿੱਚ ਆਇਆ ਫਿਰ ਦੀਵਾਲੀ ਦੇ 2023 ਦੇ ਵਿੱਚ ਆਇਆ ਫਿਰ 2024 ਦੀ 15 ਅਗਸਤ ਦੇ ਆਇਆ ਫਿਰ ਅੱਜ ਮੁੜ ਦੀਵਾਲੀ ਦੇ ਆਉਣ ਨੂੰ ਕਿਹਾ ਰਿਹਾ ਜੀ ਤੇ ਉਹਨੇ ਧਰਨਾ ਕਦੋਂ ਤੱਕ ਜਾਰੀ ਰਹੇਗਾ ਤੁਹਾਡਾ ਧਰਨਾ ਸਾਰੇ ਇਹ ਸਾਡਾ ਪ੍ਰੋਸੈਸਾ ਕੰਟੀਨਿਊ ਰਹੂਗਾ ਕਿਉਂਕਿ ਪਿਛਲੀ ਵਾਰ ਅਸੀਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਸਾਨੂੰ ਇੱਕ ਸੁਵਾਸ਼ਣ ਦਿੱਤਾ ਗਿਆ ਸੀ ਵੀ ਤੁਸੀਂ ਇਹ ਧਰਨਾ ਚੱਕੋ ਅਸੀਂ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਵਾਂਗੇ ਪਰ ਸਾਨੂੰ ਪਿਛਲੀ ਵਾਰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਅੱਜ ਵੀ ਸਾਨੂੰ ਕਿਤੇ ਨਾ ਕਿਤੇ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਸ ਤੋਂ ਹੁਣ ਤੋਂਡਾ ਕੀ ਰੂਪ ਹੈ ਪ੍ਰਿੰਟ ਉਹ ਹਰ ਸਮਿਤੀ ਤੋਂ ਅਸੀਂ ਕੋਸਮ ਇੱਥੇ ਬੈਠਾਂਗੇ ਜੀ ਬਾਕੀ ਪ੍ਰਧਾਨ ਸਾਹਿਬ ਕਹਿਣਗੇ ਸਟੇਟ ਕਮੇਟੀ ਦੇ ਮੈਂਬਰ ਨੇ ਉਹ ਜਿਵੇਂ ਕਹਿਣਗੇ ਤੇ ਉੱਧਾ ਚੱਲਾਂਗੇ ਇੱਥੇ ਬੈਠਣ ਤੋਂ ਬਾਅਦ ਅਸੀਂ ਪ੍ਰਵੀਰ ਜੀ ਦਾ ਕਰਕੇ ਹਨ ਵਲੰਟੀਅਰ ਯੂਨੀਅਨ ਦਾ ਸੂਬਾ ਪ੍ਰਧਾਨ ਹੈ ਤੇ ਕੀ ਮੰਗਾ ਉਹ ਤੇ ਜੀ ਜਾਨ ਲਾਇਆ ਖੰਡਰ ਤੋਂ ਤੇ ਤਰੋ ਤਬਦਾਰੀ ਰਹੇਗਾ ਇਹ ਤਾਂ ਦੇਖੋ ਬਿੱਤਰ ਨੂੰ ਪਤਾ ਪਿਛਲੇ 4 ਸਾਲ ਤੋਂ ਕੰਟੀਨਿਊ ਚੱਲ ਹੀ ਰਿਹਾ ਹੈ ਧਰਨਾ ਰ ਨਾਪਰਦਰਸ਼ਨ ਚੱਲ ਹੀ ਰਿਹਾ ਹੈ ਪਰ ਜਿਵੇਂ ਤੁਹਾਨੂੰ ਪਤਾ ਹੈ ਕਿ ਹੁਣੇ ਮਾਨ ਸਾਹਿਬ ਨੇ ਕੁਝ ਮਹੀਨੇ ਪਹਿਲਾਂ ਬਿਆਨ ਦਿੱਤਾ ਸੀ ਵੀ ਕਰੋਨਾ ਵਲੰਟੀਅਰ ਨੂੰ ਸਿਰਫ ਜੁਆਇਨਿੰਗ ਲੈਟਰ ਹੀ ਦੇਣੇ ਆ ਵੈਲ ਟ੍ਰੇਨਰ ਨੇ ਇਹ ਤੁਸੀਂ ਵੀ ਸੁਣਿਆ ਹੋਊਗਾ ਉਹਨਾਂ ਨੇ ਕਰੋਨਾ ਵਾਰੀਅਰ ਨੂੰ ਜੋਬ ਦੇਣ ਦੀ ਗੱਲ ਕੀਤੀ ਸੀ ਵੀ ਵੈਲ ਟ੍ਰੇਨਰ ਨੇ ਵੈਲ ਟ੍ਰੇਨਡ ਹੋਣ ਦੇ ਬਾਵਜੂਦ ਵੀ ਸਾਨੂੰ ਕੋਈ ਜੁਆਇਨਿੰਗ ਲੈਟਰ ਨਹੀਂ ਦੇ ਰਹੇ ਕੋਈ ਸਾਨੂੰ ਇਹ ਨਹੀਂ ਦੱਸ ਰਹੇ ਹੈਗੇ ਕਿ ਤੁਹਾਡੀ ਕਦੋਂ ਤੱਕ ਜੁਆਇਨਿੰਗ ਹੋਊਗੀ ਕਦੋਂ ਨਹੀਂ ਹੋਊਗੀ ਤੇ ਅੱਜ ਜਿਹੜਾ ਅਸੀਂ ਖੰਡਾ ਚੌਕ ਘੇਰਿਆ ਇਹ ਵੀ ਅਸੀਂ ਅਗਲੇ ਘੰਟਾ ਤੋਂ ਘੰਟਾ ਹੋਰ ਜਾਮ ਕਰਾਂਗੇ ਉਸ ਤੋਂ ਬਾਅਦ ਡਾਕਟਰ ਬਲਵੀਰ ਦੀ ਕੋਠੀ ਅੱਗੇ ਜਾਮ ਕਰਨਾ ਜੀ ਕਰੋ ਕਰਨਾ ਅਸੀਂ ਉਹਨਾਂ ਦਾ ਤੇ ਇਹ ਇਹਨਾਂ ਨੂੰ ਅਸੀਂ ਇਹ ਪੁੱਛਣਾ ਹੀ ਚਾਹੁੰਦੇ ਆਂ ਵੀ ਤੁਸੀਂ ਨਿਊਜ਼ਾ ਦੇ ਵਿੱਚ ਬਿਆਨ ਤਾਂ ਦੇ ਦਿੰਦੇ ਹੋ ਝੂਠੇ ਬਿਆਨ ਤਾਂ ਦੇ ਦਿੰਦੇ ਹੋ ਵਾਅਦੇ ਤਾਂ ਕਰ ਦਿੰਦੇ ਹੋ ਪਰ ਇੱਕ ਵਾਅਦਾ ਕਦੋਂ ਪੂਰੇ ਕਰੋਗੇ ਇਹੀ ਚੀਜ਼ਾਂ ਕਰਕੇ ਸਾਨੂੰ ਮਜਬੂਰਨ ਲੋਕਾਂ ਨੂੰ ਪਰੇਸ਼ਾਨ ਕਰਨਾ ਪੈਂਦਾ ਸਾਨੂੰ ਚੌਂਕ ਜਾਮ ਕਰਨੇ ਪੈਂਦੇ ਨੇ ਤੁਸੀਂ ਦੇਖ ਰਹੇ ਹੋਗੇ ਪਬਲਿਕ ਪਰੇਸ਼ਾਨ ਹੁੰਦੀ ਆ ਟ੍ਰੈਫਿਕ ਜਾਮ ਹੁੰਦੀ ਆ ਗੁਰਦੁਆਰ ਸਾਹਿਬ ਚ ਆਉਣ ਵਾਲੀ ਸੰਗਤ ਜਿਹੜੀ ਆ ਉਹ ਵੀ ਪਰੇਸ਼ਾਨ ਹੁੰਦੀ ਆ ਪਰ ਉਹਨਾਂ ਦੇ ਅੱਗੇ ਸਾਡੀ ਵੀ ਪਰੇਸ਼ਾਨੀ ਆ ਅਸੀਂ ਵੀ ਘਰੋਂ ਬੇਗਰ ਹੋ ਕੇ ਔਰੇ ਆਉਣੇ ਆ ਧਰਨੇ ਲਾਉਣੇ ਆ ਸਿਰਫ ਇਹਨਾਂ ਦੇ ਬਿਆਨਾਂ ਕਰਕੇ ਕਿਉਂਕਿ ਇਹਨਾਂ ਨੇ ਸਾਨੂੰ ਵਾਅਦੇ ਕੀਤੇ ਹੋਏ ਨੇ ਅਸੀਂ ਤੁਹਾਨੂੰ ਜੋਬ ਦਵਾਂਗੇ ਤੇ ਜੋਬ ਦੇ ਨਾਤੇ ਹੀ ਅਸੀਂ ਇਹ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਆ ਕਿ ਜਿਹੜਾ ਸਾਡਾ ਹੱਲ ਹੋਵੇ ਤਾਂ ਜੋ ਸਾਨੂੰ ਅੱਗੇ ਮਜਬੂਰਨ ਧਰਨੇ ਨਾਲ ਲਾਉਣੇ ਪੈਣ ਅਸੀਂ ਆਪਣਾ ਘਰ-ਵਾਰ ਚਲਾ ਸਕੀਏ ਹੁਣ ਅੱਜਕੱਲ੍ਹ ਅਸੀਂ ਆਪਣਾ ਘਰ-ਵਾਰ ਚਲਾਉਣ ਤੋਂ ਵੀ ਬੜੇ ਔਖੇ ਹੋਏ ਪਏ ਆ ਸਾਨੂੰ ਜੋਬ ਤੋਂ ਅਸੀਂ ਜੋਬਲੈਸ ਹੋਏ ਪਏ ਕਿੰਨੇ ਕੁ ਵਲੰਟੀਅਰ ਆ ਤੁਹਾਡੇ ਪੰਜਾਬ ਤੋਂ ਸਾਰੇ ਪੂਰੇ ਪੰਜਾਬ ਦੇ 1200 ਵਲੰਟੀਅਰ ਆ ਜੀ ਤੇ ਅੱਜ 4-500 ਵਲੰਟੀਅਰ ਅੱਜ ਆਇਆ ਹੋਇਆ ਹੈ ਪੋਸਟਾਂ ਕਿੰਨੀਆਂ ਖਾਲੀ ਬਈਆਂ ਹਰ ਪਾਰਟ ਵਿੱਚ ਉਹ ਪੋਸਟਾਂ ਜੇ ਤੁਸੀਂ ਮੇਨ ਤਿੰਨ ਜਗ੍ਹਾ ਲਾਓ ਪਟਿਆਲਾ ਰਜਿੰਦਰਾ ਹਸਪੀਟਲ ਬਾਬਾ ਫਰੀਦ ਯੂਨੀਵਰਸਿਟੀ ਗੁਰਨਾਣਗਰ ਯੂਨੀਵਰਸਿਟੀ ਤੇ ਸਾਡੇ ਆਰਾਮ ਨਾਲ ਇਹਨਾਂ ਚ ਬੰਦੇ ਸੈੱਟ ਹੋ ਸਕਦੇ ਨੇ ਕਿਉਂਕਿ ਇਹ 400 ਨਰਸਾਂ ਦੀ ਰਜਿੰਦਰਾ ਦੇ ਵਿੱਚ ਖਾਲੀ ਆ 350 400 ਦੇ ਕਰੀਬ ਬਾਬਾ ਫਜ਼ੀਲ ਯੂਨੀਵਰਸਿਟੀ ਦੇ ਵਿੱਚ ਖਾਲੀ ਆ ਤੇ ਗੁਣਾਣਗ ਯੂਨੀਵਰਸਿਟੀ ਦੇ ਵਿੱਚ 650 ਪੋਸਟ ਖਾਲੀ ਆ ਜਿਹਦੇ ਵਿੱਚ ਵਾਰਡ ਬாய் ਵੀ ਨੇ ਲੈਬ ਟੈਕਨੀਸ਼ੀਅਨ ਵੀ ਨੇ ਫਾਰਮਾਸਿਸਟ ਨੇ ਤੇ ਸਟਾਫ ਨਰਸਾਂ ਨੇ ਤੇ ਹਰ ਇੱਕ ਜਗ੍ਹਾ ਤੇ ਪੋਸਟਾ ਖਾਲੀ ਬਿਲਕੁਲ ਬਿਲਕੁਲ ਇਹ ਉਹੀ ਜੈਨੂਨ ਬੰਦੇ ਨੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਐਕਚੁਅਲ ਜੌਬ ਕੀਤੀ ਆ ਮੈਂ ਖੁਦ ਰਜਿੰਦਰਾ ਦੇ ਵਿੱਚ ਜੌਬ ਕੀਤੀ ਆ ਇੱਕ ਦਿਨ ਦੀ ਇੱਕ ਦਿਨ ਦੀ ਡੈਡ ਬੋਡੀ ਦੀ ਰੇਸ਼ਿਓ ਸੀ ਜਿਹੜੀ 34 ਬੰਦੇ ਮੈਂ ਡੈਡ ਬੋਡੀ ਪੈਕ ਕੀਤੀ ਆ ਰਜਿੰਦਰਾ ਦੇ ਵਿੱਚ ਤੁਸੀਂ ਮਾਇਨੇ ਰੱਖ ਸਕਦੇ ਹੋ ਸਾਡਾ ਖੁਦ ਦਿਲ ਹਿੱਲ ਗਿਆ ਸੀਗਾ ਇੰਨੀਆਂ ਡੈਡ ਬੋਡੀਆਂ ਦੇਖ ਕੇ ਪਰ ਸਰਕਾਰ ਦਾ ਦਿਲ ਨਹੀਂ ਹਿੱਲਿਆ ਵੀ ਇਹਨਾਂ ਨੇ ਇੰਨੇ ਔਖੇ ਸਮੇਂ 'ਚ ਕੰਮ ਕੀਤਾ ਤੇ ਸਾਨੂੰ ਕਿਸੇ ਵਾਸਤੇ ਕੋਈ ਰਾਹ ਨਹੀਂ ਪਾਰੇ ਸਾਨੂੰ ਮਜਬੂਰਨ ਧਰਨੇ ਲਾਉਣ ਲਈ ਮਜਬੂਰ ਕਰ ਰਹੇ ਨੇ ਧੰਨਵਾਦ